Punjabi ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ ਭਗਵੰਤ ਮਾਨ ਦੇ ਮੁਰੀਦ ਹੋਏ ਰਾਹੁਲ ਗਾਂਧੀ, ਕਿਹਾ ਸੀਐਮ ਮਾਨ ਨੂੰ ਕਰਦਾ ਹਾਂ ਪਸੰਦ। ਭਾਜਪਾ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਮਨਪ੍ਰੀਤ ਬਾਦਲ ਨੇ ਨਵਜੋਤ ਸਿੱਧੂ ਨਾਲ ਕੀਤੀ ਸੀ ਮੁਲਾਕਾਤ, ਛਿੜੀ ਨਵੀਂ ਚਰਚਾ। ਚਰਨਜੀਤ ਚੰਨੀ ਦੇ ਨਿਸ਼ਾਨੇ ਤੇ ਸੀਐਮ ਭਗਵੰਤ ਮਾਨ, ਕਿਹਾ ਕਾਂਗਰਸ ਦੀ ਸੋਚ ਗਰੀਬਾਂ ਪ੍ਰਤੀ ਸੱਚੀ ਸੁੱਚੀ। ਬਰਨਾਲਾ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੇ ਵੱਡੇ ਐਲਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਵਿੱਚ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਆਖਰੀ ਦਿਨ ਪਠਾਨਕੋਟ ਵਿੱਚ ਜਨਸਭਾ ਨੂੰ ਸੰਬੋਧਨ ਕਰਦਿਆਂ ਰਾਹੁਲ ਗਾਂਧੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਾਰੀਫ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਭਗਵੰਤ ਮਾਨ ਨੂੰ ਪਸੰਦ ਕਰਦਾ ਹਾਂ, ਪਰ ਪੰਜਾਬ ਨੂੰ ਰਿਮੋਟ ਕੰਟਰੋਲ ਨਾਲ ਨਹੀਂ ਚੱਲਣ ਦੇਣਾ। ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਲੋਕ ਸਭਾ 'ਚ ਮੇਰੇ ਨਾਲ ਬੈਠੇ ਸੀ, ਤੁਹਾਡੇ ਅਤੇ ਅਰਵਿੰਦ ਕੇਜਰੀਵਾਲ ਵਿੱਚ ਬਹੁਤ ਫਰਕ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਦਿੱਲੀ ਤੋਂ ਨਹੀਂ ਚਲਾਉਣਾ ਚਾਹੀਦਾ। ਜਨਤਾ ਨੂੰ ਸੰਬੋਧਨ ਕਰਦੇ ਹੋਏ ਰਾਹੁਲ ਗਾਂਧੀ ਨੇ ਕਿਹਾ ਕਿ ਤੁਸੀਂ ਬਹੁਤ ਸਮਰਥਨ ਦਿੱਤਾ ਹੈ।
आप में और अरविंद केजरीवाल जी में बहुत फर्क है। आपकी मैं रिस्पेक्ट करता हूं, मैं कांग्रेस पार्टी के स्टेज से कह रहा हूं, मगर पंजाब को दिल्ली से नहीं चलाना चाहिए।
ਪੰਜਾਬ ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਵੱਲੋਂ ਅਚਾਨਕ ਭਾਜਪਾ ਵਿੱਚ ਸ਼ਾਮਲ ਹੋਣ ਸੰਬੰਧੀ ਕਈ ਤਰ੍ਹਾਂ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਹਨ। ਇਸ ਵਿੱਚ ਸਭ ਤੋਂ ਵੱਧ ਚਰਚਾ ਕਾਂਗਰਸ ਛੱਡਣ ਤੋਂ ਪਹਿਲਾਂ ਨਵਜੋਤ ਸਿੱਧੂ ਨਾਲ ਕੀਤੀ ਗਈ ਮੁਲਾਕਾਤ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕਿਉਂਕਿ ਕਾਂਗਰਸ ਸਰਕਾਰ ਦੌਰਾਨ ਮਨਪ੍ਰੀਤ ਬਾਦਲ ਵੱਲੋਂ ਨਵਜੋਤ ਸਿੱਧੂ ਦੇ ਮੁਕਾਬਲੇ ਕੈਪਟਨ ਅਮਰਿੰਦਰ ਸਿੰਘ ਅਤੇ ਚਰਨਜੀਤ ਚੰਨੀ ਨੂੰ ਜ਼ਿਆਦਾ ਸਮਰਥਨ ਦਿੱਤਾ ਗਿਆ ਸੀ, ਪਰ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਲਗਾਤਾਰ ਸਿਆਸੀ ਤੌਰ ਤੇ ਅਲੋਪ ਹੋ ਗਏ ਸਨ। ਇਸੇ ਦੌਰਾਨ ਮਨਪ੍ਰੀਤ ਸਿੰਘ ਬਾਦਲ ਵੱਲੋਂ ਪਿਛਲੇ ਦਿਨੀ ਪਟਿਆਲਾ ਜੇਲ੍ਹ ਵਿੱਚ ਬੰਦ ਨਵਜੋਤ ਸਿੱਧੂ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਚਰਚਾ ਛਿੜ ਗਈ ਹੈ। ਨਵਜੋਤ ਸਿੱਧੂ ਦੇ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਦੋਵੇਂ ਮਿਲ ਕੇ ਨਵੀਂ ਸਿਆਸੀ ਪਾਰਟੀ ਸ਼ੁਰੂ ਕਰ ਸਕਦੇ ਹਨ, ਕਿਉਂਕਿ ਸਿੱਧੂ ਦੇ ਰਿਸ਼ਤੇ ਵੀ ਪੰਜਾਬ ਕਾਂਗਰਸ ਦੇ ਇੰਚਾਰਜ ਹਰੀਸ਼ ਚੌਧਰੀ ਅਤੇ ਰਾਜਾ ਵੜਿੰਗ ਨਾਲ ਜ਼ਿਆਦਾ ਚੰਗੇ ਨਹੀਂ ਹਨ। ਹਾਲਾਂਕਿ ਸਿੱਧੂ ਨੂੰ ਜੇਲ੍ਹ ਚੋਂ ਬਾਹਰ ਆਉਣ ਤੇ ਕਾਂਗਰਸ ਵਿੱਚ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਜਿਸ ਦੇ ਸੰਕੇਤ ਉਹਨਾਂ ਦੀ ਪਤਨੀ ਨੇ ਭਾਰਤ ਜੋੜੋ ਯਾਤਰਾ ਦੌਰਾਨ ਰਾਹੁਲ ਗਾਂਧੀ ਨਾਲ ਸ਼ਾਮਲ ਹੋਣ ਤੋਂ ਬਾਅਦ ਦਿੱਤੇ ਹਨ। ਪਰ ਸਿੱਧੂ ਦੇ ਜੇਲ੍ਹ ਵਿੱਚ ਬਾਹਰ ਆਉਣ ਤੋਂ ਬਾਅਦ ਪਹਿਲਾਂ ਹੀ ਮਨਪ੍ਰੀਤ ਬਾਦਲ ਵੱਲੋਂ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਸਿਆਸੀ ਗਲਿਆਰਿਆਂ ਵਿੱਚ ਹਲਚਲ ਤੇਜ਼ ਹੋ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਜਿੱਥੇ ਰਾਹੁਲ ਗਾਂਧੀ ਨੂੰ ਇੱਕ ਕ੍ਰਾਂਤੀਕਾਰੀ ਲੀਡਰ ਦੱਸਿਆ, ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਸ਼ਬਦੀ ਹਮਲੇ ਕੀਤੇ। ਉਹਨਾਂ ਕਿਹਾ ਕਿ ਸਿਆਸਤ ਵਿੱਚ ਫੁਕਰਪੁਣੇ ਦੀ ਕੋਈ ਥਾਂ ਨਹੀਂ ਹੈ, ਕਾਂਗਰਸ ਪਾਰਟੀ ਗਰੀਬ ਲੋਕਾਂ ਨੂੰ ਮੌਕਾ ਦਿੰਦੀ ਹੈ। ਇਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਸੀਐਮ ਮਾਨ ਉੱਤੇ ਹੋਰ ਵੱਡੇ ਨਿਸ਼ਾਨੇ ਸਾਧੇ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਰਨਾਲਾ ਵਿਖੇ ਸੇਵਾ ਸਿੰਘ ਠੀਕਰੀਵਾਲਾ ਦੀ ਬਰਸੀ ਮੌਕੇ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਸੇਵਾ ਸਿੰਘ ਠੀਕਰੀਵਾਲਾ ਨੂੰ ਨਮਨ ਕਰਦਿਆਂ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਬਰਨਾਲਾ ਵਿੱਚ ਇੱਕ ਨਰਸਿੰਗ ਸਕੂਲ ਖੋਲ੍ਹਿਆ ਜਾਵੇਗਾ। ਇਸ ਦੇ ਨਾਲ ਹੀ ਸ਼ਹੀਦ ਭਗਤ ਸਿੰਘ ਜੀ ਦੇ ਉੱਚੀ ਮੂਰਤੀ ਲਗਾਉਣ ਦਾ ਐਲਾਨ ਕੀਤਾ ਹੈ।
ਸਾਡੇ ਮੁੱਖ ਮੰਤਰੀ ਪੰਜਾਬ ਵਾਲੇ ਕਹਿੰਦੇ ਲੋਕਾਂ ਨੇ ਮਹਾਰਾਜੇ ਨੂੰ ਬਣਾਇਆ ਸੀ, ਚੰਨੀ ਨੂੰ ਇਹਨੇ ਬਣਾਤਾ, ਰਾਹੁਲ ਗਾਂਧੀ ਨੇ ਬਣਾਤਾ। ਉਹ ਯਾਰ, ਰਾਹੁਲ ਗਾਂਧੀ ਦੀ ਸੋਚ ਦੇਖ ਔਰ ਆਪਣੀ ਮਾਨਸਿਕ ਸਥਿਤੀ ਨੂੰ ਦੇਖ। ਤੁਸੀਂ ਕਿਉਂ ਸਵੀਕਾਰ ਨਹੀਂ ਕਰ ਪਾਉਂਦੇ ਕਿਸੇ ਗਰੀਬ ਦੇ ਬੱਚੇ ਨੂੰ ਉੱਪਰ ਆਉਂਦਾ ਦੇਖ ਕੇ? ਕਿਉਂ ਤੁਹਾਨੂੰ ਬੁਰਾ ਲੱਗਦਾ ਹੈ? ਲੇਕਿਨ ਰਾਹੁਲ ਗਾਂਧੀ ਇੱਕ ਕ੍ਰਾਂਤੀਕਾਰੀ ਨੇਤਾ ਹੈ। ਅੱਜ ਦਲਿਤ ਵਰਗ ਦੇ ਲੋਕਾਂ ਨੂੰ ਇੱਥੇ ਵਕੀਲ ਰੱਖੇ 150, ਇੱਕ ਇੱਕ ਦੋ ਕੇ ਰੱਖੇ, ਬਾਕੀ ਰੱਖਿਆ ਹੀ ਨਹੀਂ ਕੋਈ। ਕਿਉਂ? ਕਹਿੰਦੇ ਜੀ ਗਰੀਬਾਂ ਦਾ ਬੱਚਾ ਤਾਂ ਚੰਗਾ ਵਕੀਲ ਹੀ ਨਹੀਂ ਬਣ ਸਕਦਾ, ਲਿਖ ਕੇ ਐਫੀਡੇਵਿਟ ਦੇਤਾ ਹੈ ਪੰਜਾਬ ਦੀ ਸਰਕਾਰ ਨੇ। ਸਤਿਕਾਰਯੋਗ ਵੀਰੋ, ਗੱਲਾਂ ਬਹੁਤ ਕਰਨੀਆਂ ਹੁੰਦੀਆਂ, ਲੇਕਿਨ ਲੀਡਰਾਂ ਨੇ ਬੋਲਣਾ ਹੈ। ਮੈਂ ਇੱਕ ਗੱਲ ਕਹਾਂਗਾ ਕਿ ਬੇਹਿੰਮਤੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਰਾਹੁਲ ਗਾਂਧੀ ਪੱਥਰਾਂ ਦਾ ਸੀਨਾ ਪਾੜ ਕੇ ਨਿਕਲੇਗਾ ਇੱਕ ਦਿਨ। ਅੱਜ ਆਪਣੀ ਸਿਰੜਤਾ ਦੇ ਨਾਲ, ਦ੍ਰਿੜਤਾ ਦੇ ਨਾਲ ਨਿਕਲਿਆ ਹੋਇਆ ਦੇਸ਼ ਨੂੰ ਇੱਕ ਕਰਨ ਵਾਸਤੇ, ਆਓ ਇਸ ਦਾ ਸਵਾਗਤ ਕਰੀਏ। ਮੈਂ ਇੱਕ ਨਾਰਾ ਲਾਉਣਾ ਹੈ, ਬਸ ਇਹ ਪਤਾ ਲੱਗ ਜਾਵੇ ਕਿ ਨਾਰਾ ਲੱਗਿਆ ਹੈ। ਰਾਹੁਲ ਗਾਂਧੀ, ਰਾਹੁਲ ਗਾਂਧੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾ ਲਿਓ ਅਫਸਰ, ਨਾਲ ਲੈ ਕੇ ਆਉਣਾ ਮੈਂ। ਨੌਕਰੀਆਂ ਵਾਸਤੇ ਚਾਹੀਦੀਆਂ ਹੋਣਗੀਆਂ, ਅਸੀਂ ਤਾਂ ਕੁੰਡੇ ਖੜਕਾ ਖੜਕਾ ਲੈ ਕੇ ਆਵਾਂਗੇ ਕਿ ਲਿਓ ਭਾਈ ਨੌਕਰੀਆਂ ਨੇ, ਆ ਜਾਓ, ਭੇਜੋ ਜਵਾਕਾਂ ਨੂੰ। ਜੇ ਹੁਣ ਫੈਕਟਰੀ ਨੂੰ ਜਿੰਦਾ ਲੱਗਿਆ ਹੈ, ਉਹ ਚ ਹੁਣ ਕਿਹਨੂੰ ਰੱਖ ਲਈਏ? ਹੁਣ ਖੋਲ ਰਹੇ ਹਾਂ ਸਕੂਲਾਂ ਨੂੰ ਵੀ ਖੋਲ ਰਹੇ ਹਾਂ, ਵਧੀਆ ਸਕੂਲ ਬਣਾ ਰਹੇ ਹਾਂ, ਖਜ਼ਾਨਾ ਖਾਲੀ ਹੈ। ਕੋਈ ਸਕੂਲ ਬਣਾਇਆ ਹੋਵੇ ਮੈਂ ਮੰਨ ਲਾਂ ਖਜ਼ਾਨਾ ਖਾਲੀ ਹੈ, ਕੋਈ ਯੂਨੀਵਰਸਿਟੀ ਬਣਾਈ ਹੋਵੇ ਮੰਨ ਲਾਂ ਖਜ਼ਾਨਾ ਖਾਲੀ ਹੈ, ਕੋਈ ਸੜਕ ਬਣਾਈ ਹੋਵੇ ਮੰਨ ਲਈਏ ਖਜ਼ਾਨਾ ਖਾਲੀ ਹੈ, ਕਿਸੇ ਨੂੰ ਨੌਕਰੀ ਦਿੱਤੀ ਹੋਵੇ ਮੰਨ ਲਈਏ ਖਜ਼ਾਨਾ ਖਾਲੀ ਹੈ, ਕੋਈ ਕਾਲਜ ਬਣਾਇਆ ਹੋਵੇ ਮੰਨ ਲਈਏ ਖਜ਼ਾਨਾ ਖਾਲੀ ਹੈ। ਖਜ਼ਾਨਾ ਪਤਾ ਨਹੀਂ ਕਿਵੇਂ ਖਾਲੀ ਹੈ। ਹੁਣ ਲੋਕਾਂ ਦੀ ਸਰਕਾਰ ਹੈ, ਹੁਣ ਉਹ ਸਰਕਾਰ ਹੈ ਜਿੱਥੇ ਮੁੱਖ ਮੰਤਰੀ ਨੂੰ ਹੱਥ ਦੇ ਕੇ ਕੋਈ ਵੀ ਬੰਦਾ ਰੋਕ ਸਕਦਾ। ਮੈਂ ਰੋਕਦਾ, ਆਉਂਦੇ ਹੋਏ ਵੀ ਦੋ ਵਾਰੀ ਰੋਕਿਆ ਮੈਨੂੰ, ਮੈਂ ਰੋਕਿਆ। 10 ਮਹੀਨਿਆਂ 'ਚ ਝਲਕਾਰਾ ਜਿਹਾ ਤਾਂ ਪੈਣ ਲੱਗ ਗਿਆ ਨਾ ਪੰਜਾਬ ਦਾ, ਵਧੀਆ ਪੰਜਾਬ ਦਾ। ਅਗਲੇ ਐਸੇ 2023 ਚ ਚਮਕਾਰਾ ਵੀ ਪੈਣ ਲੱਗ ਜੂਗਾ, ਚਮਕਣ ਲੱਗ ਜੂਗਾ ਪੰਜਾਬ 2023 ਚ ਜਦੋਂ ਸਕੂਲ ਦੇਖੋਗੇ। ਅੱਜ ਇਸ ਮੌਕੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸੇ ਸਕੂਲ ਨੂੰ, ਜਿਹੜਾ ਕੁੜੀਆਂ ਦਾ ਸਕੂਲ ਹੈ, 20 ਲੱਖ ਰੁਪਏ ਐਮਪੀ ਲੈਡ ਵੇਲੇ ਦਿੱਤਾ ਸੀ, ਪਰ ਹੁਣ ਤੁਸੀਂ ਕਹਿੰਦੇ ਹੋ ਕਿ ਉਹਨੂੰ ਨਰਸਿੰਗ ਕਾਲਜ ਬਣਾ ਦਿੱਤਾ ਜਾਵੇ, ਤਾਂ ਮੈਂ ਐਲਾਨ ਕਰਦਾ, ਬੇਨੂ ਜੀ ਬੈਠੇ ਹੋਣਗੇ ਇੱਥੇ, ਬੇਨੂ ਜੀ ਬੈਠੇ ਹੋਣਗੇ, ਬੁਲਾ ਲਿਓ ਅਫਸਰ, ਨਾਲ ਲੈ ਕੇ ਆਉਣਾ ਮੈਂ।
ਪ੍ਰਿੰਸੀਪਲ ਸੈਕਟਰੀ ਨੇ ਵੇਨੂ ਗੋਪਾਲ ਜੀ ਤੇ ਡੀਸੀ ਸਾਹਿਬਾ ਵੀ ਹੈਗੇ ਨੇ। ਸੋ ਮੈਂ ਇਹੀ ਗੱਲ ਕਹਿਣਾ ਕਿ ਇਹਨਾਂ ਕੋਲੇ ਬੇਨੂ ਜੀ ਆਲਰੇਡੀ ਕੁੜੀਆਂ ਦਾ ਕਾਲਜ ਹੈਗਾ, ਬਟ ਇਹ ਕਹਿੰਦੇ ਉਹਨੂੰ ਨਰਸਿੰਗ ਕਾਲਜ ਚੇਂਜ ਕਰ ਦਿਓ, ਕੁੜੀਆਂ ਦੇ ਨਰਸਿੰਗ ਕਾਲਜ। 5 ਏਕੜ ਜ਼ਮੀਨ ਵੀ ਹੈਗੀ, ਤੋ ਇਹ ਆਪਾਂ ਗੋ ਥਰੂ ਕਰ ਸਕਦੇ ਹਾਂ ਨਾ। ਬੋਲੇ ਸੋ ਨਿਹਾਲ। ਨਰਸਿੰਗ ਸਕੂਲ ਬਣੂਗਾ, ਆਲੇ ਦੁਆਲੇ ਤੋਂ ਵੀ ਕੁੜੀਆਂ ਪੜਨ ਆਉਣਗੀਆਂ, ਨਰਸਿੰਗ ਕਰਨਗੀਆਂ। ਅਸੀਂ ਹਸਪਤਾਲ ਬਣਾਵਾਂਗੇ, ਇੱਥੇ ਨਰਸਿੰਗ ਪੜ੍ਹਦੀਆਂ ਕੁੜੀਆਂ ਸਾਨੂੰ ਨੌਕਰੀਆਂ ਵਾਸਤੇ ਚਾਹੀਦੀਆਂ ਹੋਣਗੀਆਂ। ਅਸੀਂ ਤਾਂ ਕੁੰਡੇ ਖੜਕਾ ਖੜਕਾ ਲੈ ਕੇ ਆਵਾਂਗੇ ਕਿ ਲਿਆਓ ਭਾਈ ਨੌਕਰੀਆਂ ਨੇ, ਆ ਜਾਓ, ਭੇਜੋ ਜਵਾਕਾਂ ਨੂੰ। ਜੇ ਹੁਣ ਫੈਕਟਰੀ ਨੂੰ ਜਿੰਦਾ ਲੱਗਿਆ ਹੈ, ਉਹ ਚ ਹੁਣ ਕਿਹਨੂੰ ਰੱਖ ਲਈਏ? ਹੁਣ ਖੋਲ ਰਹੇ ਹਾਂ ਸਕੂਲਾਂ ਨੂੰ ਵੀ ਖੋਲ ਰਹੇ ਹਾਂ, ਵਧੀਆ ਸਕੂਲ ਬਣਾ ਰਹੇ ਹਾਂ, ਵਧੀਆ ਹਸਪਤਾਲ ਬਣਾ ਰਹੇ ਹਾਂ, ਤਾਂ ਸਾਨੂੰ ਡਾਕਟਰ ਚਾਹੀਦੇ ਆ, ਮਾਸਟਰ ਚਾਹੀਦੇ ਆ, ਕਲਰਕ ਚਾਹੀਦੇ ਆ, ਚੌਕੀਦਾਰ ਚਾਹੀਦੇ ਆ, ਪੀਐਨ ਚਾਹੀਦੇ ਆ, ਸਾਰੇ ਚਾਹੀਦੇ ਆ। ਬਾਕੀ ਮੰਗਾਂ ਤੁਹਾਡੀਆਂ ਬਹੁਤ ਛੋਟੀਆਂ ਨੇ, ਕਿਉਂਕਿ ਇਹ ਮੰਗ ਦੇ ਕਾਗਜ਼ੀ ਕਾਰਵਾਈ ਹੈ, ਇਸ ਕਰਕੇ ਮੈਂ ਅਫਸਰਾਂ ਨੂੰ ਵਿੱਚ ਲਿਆ। ਆਪਾਂ ਦਲਵਾੜਾ ਵਾਲੀ ਪੁਲੀ, ਪਹਿਲੀ ਗੱਲ ਤਾਂ ਮਤਲਬ ਮੈਨੂੰ ਹੈਰਾਨੀ ਹੁੰਦੀ ਹੈ, 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ ਤੋਂ। ਅਸੀਂ ਤਾਂ ਡਾਰਕ ਜ਼ੋਨ ਚ, ਬਰਨਾਲਾ ਡਾਰਕ ਜ਼ੋਨ ਚ ਹੈ ਜੀ। ਬਰਨਾਲੇ ਤੋਂ ਹੀ ਸ਼ੁਰੂ ਕਰ ਰਹੇ ਹਾਂ ਅਸੀਂ ਉਹ ਪ੍ਰੋਜੈਕਟ ਕਿ ਚਲੋ ਬਰਨਾਲਾ ਜ਼ਿਲ੍ਹਾ 'ਚ ਕਰਕੇ ਦਿਖਾ ਦਿਓ, ਪਾਣੀ ਤਾਂ ਕਰਕੇ ਦਿਖਾ ਦਿਓ, ਫਿਰ ਤੁਹਾਨੂੰ ਦੇਖ ਲਾਂਗੇ ਜੀ, ਫਿਰ ਸਾਰੇ ਪੰਜਾਬ 'ਚ ਕਰ ਲਾਂਗੇ। ਪਾਇਲਟ ਪ੍ਰੋਜੈਕਟ ਬਰਨਾਲੇ ਜ਼ਿਲ੍ਹੇ 'ਚ ਸ਼ੁਰੂ ਕਰਾਂਗੇ ਜੀ, ਕਿਉਂਕਿ ਜਿਹੜੀ ਫਸਲ ਸਾਨੂੰ ਬਿਜਾਈ ਜਾਂਦੇ ਨੇ, 1 ਕਿਲੋ ਚੌਲ ਪੈਦਾ ਕਰਨ ਵਾਸਤੇ, 1 ਕਿਲੋ ਜੀਰੀ ਪੈਦਾ ਕਰਨ ਵਾਸਤੇ 3800 ਲੀਟਰ ਪਾਣੀ ਲੱਗਦਾ ਜੀ ਆਪਣਾ। ਆਪਾਂ ਦੇਸ਼ ਨੂੰ ਚੌਲ ਨਹੀਂ ਦੇ ਰਹੇ, ਆਪਾਂ ਪਾਣੀ ਦੇ ਰਹੇ ਹਾਂ। ਤੇ ਹੁਣ ਮੁੱਕਰ ਗਏ, ਕਹਿੰਦੇ ਉੜੀਸਾ ਦੀਆਂ, ਬਿਹਾਰ ਦੀਆਂ, ਛੱਤੀਸਗੜ੍ਹ ਦੀਆਂ ਜ਼ਮੀਨਾਂ ਚੱਲ ਪਈਆਂ, ਅਸੀਂ ਨਹੀਂ ਖਰੀਦਦੇ ਹੁਣ ਚੌਲ। ਮੌਲੇ ਬਲਦ ਵਾਲਾ ਕੰਮ ਹੋ ਗਿਆ ਨਾ, ਫਿਰ ਕੰਮ ਲੈ ਕੇ ਛੱਡਤਾ। ਵੈਸੇ ਵੀ ਸਾਨੂੰ ਕੀ ਲੋੜ ਸੀਗੀ ਜੀ ਆਪਣੀ ਧਰਤੀ ਖਰਾਬ ਕਰਨ ਦੀ? ਚੌਲ ਕਿਹੜਾ ਸਾਡੀ ਖੁਰਾਕ ਹੈ? 10ਵੀਂ ਵਾਲੇ ਦਿਨ ਖੀਰ ਬਣਾਉਣੇ ਆ ਬਸ। ਆ ਚਲ ਹੁਣ ਮੈਰਿਜ ਪੈਲਸਾਂ 'ਚ ਚੌਲ ਚੂਲ ਜੇ ਧਰਨ ਲੱਗ ਗਏ ਵਿਆਹਾਂ ਸ਼ਾਦੀਆਂ 'ਚ। ਪਹਿਲਾਂ ਕਿੱਥੇ ਚੌਲ ਆਪਣੀ ਖੁਰਾਕ ਹੀ ਨਹੀਂ ਹੈਗੀ। ਉਹ ਅਸੀਂ ਉੱਥੇ ਆਪਦੀ ਧਰਤੀ ਗਾਲ ਲਈ ਉਸ ਚੱਕਰ 'ਚ।
ਹੋਰ ਫਸਲਾਂ ਲੈ ਕੇ ਆ ਰਹੇ ਹਾਂ, MSP ਦੇਵਾਂਗੇ। ਮੈਂ ਸਿੱਧਾ ਕਹਿਤਾ, ਕੇਂਦਰ ਵਾਲੇ ਆਏ ਸੀ, ਆਹ ਬਿਜਵਾ ਦਿਓ, ਆਹ ਬਿਜਵਾ ਦਿਓ। ਮੈਂ ਕਿਹਾ ਜੋ ਮਰਜ਼ੀ ਬਿਜਵਾ ਦਿਓ, ਜਿੰਨੇ ਪੈਸੇ ਅੱਜ ਉਹਨੂੰ ਝੋਨੇ ਚੋਂ ਬਚ ਰਹੇ ਨੇ ਇੱਕ ਕਿੱਲੇ ਦੇ, ਓਨੇ ਬਚਾ ਦਿਓ, ਜੋ ਮਰਜ਼ੀ ਬਿਜਵਾ ਲਿਓ। ਸਿੱਧੀ ਜਿਹੀ ਗੱਲ ਹੈ। ਮੈਂ ਕਿਹਾ, ਉਹ ਕਹਿੰਦਾ ਮੇਰੇ ਕਿਸਾਨ ਕਹਿੰਦਾ ਮੇਰੇ ਤੇ ਤਜਰਬੇ ਕਿਉਂ ਕਰੀ ਜਾਂਦੇ ਹੋ ਬਈ? ਤਜਰਬੇ ਤੁਸੀਂ ਆਪ ਕਰੋ, ਫਿਰ ਮੈਨੂੰ ਦੱਸੋ, ਜੇ ਬਚਦੇ ਮੈਨੂੰ ਓਨੇ ਠੀਕ ਹੈ। ਮੈਂ ਕਿਹਾ ਵੀ ਐਂ ਕਰੋ, 10 ਕਿੱਲਿਆਂ ਵਾਲਾ ਉਹਨੂੰ ਕਹੋ 5 ਕਿੱਲੇ ਬਾਜਰਾ ਲਾ ਲਾ, ਲਵਾ ਲਿਆ ਬਾਜਰਾ ਉਹਨੇ, 5 ਕਿੱਲੇ ਝੋਨਾ ਲਾ ਲਿਆ। ਜਿੰਨੇ ਝੋਨੇ ਚੋਂ 5 ਕਿੱਲਿਆਂ ਚੋਂ ਬਚੇ ਉਹਨੂੰ, ਜੇ ਬਾਜਰੇ ਚੋਂ ਓਨੇ ਨਾ ਬਚੇ, ਉਹ ਅਗਲੇ ਸਾਲ ਫੇਰ ਝੋਨਾ ਲਾਊਗਾ ਦਸਾਂ ਤੇ। ਉਹ ਕਹਿੰਦਾ ਮੈਂ ਕਿਉਂ ਤਜਰਬੇ ਕਰਾਂ ਬਈ? ਜਾਂ ਫਿਰ ਐਂ ਕਰੋ, ਬਾਜਰੇ ਦਾ ਜਿੰਨਾ ਘੱਟ ਹੈ, ਝੋਨੇ ਦਾ ਜਿੰਨਾ ਟੋਟਲ ਹੈ, ਉਹ ਪੂਰਾ ਕਰ ਦਿਓ। ਅੱਧੇ ਕੁ ਅਸੀਂ ਦੇ ਦਾਂਗੇ, ਅੱਧੇ ਕੁ ਤੁਸੀਂ ਦੇ ਦਿਓ। ਫਿਰ ਅਗਲੇ ਦੂਜੇ 5 ਕਿੱਲਿਆਂ 'ਚ ਵੀ ਬਾਜਰਾ ਲਾ ਲੂਗਾ ਵੀ ਨਾਲੇ ਯਾਰ ਪਾਣੀ ਦਾ ਉਹ ਨਹੀਂ ਚੱਕਰ, ਨਾਲੇ ਬਿਜਲੀ ਦਾ ਚੱਕਰ ਨਹੀਂ, ਨਾਲੇ ਯਾਰ ਉਨੇ ਹੀ ਬਚਦੇ ਨੇ ਜਿੰਨੇ ਝੋਨੇ 'ਚ ਸੀ। ਆ ਸਹੀ ਹੈ ਨਾ? ਆਹ ਗੱਲਾਂ ਕਹਿਣ ਵਾਲੀਆਂ। ਇਹ ਤੋਂ ਪਹਿਲਾਂ ਵਾਲੇ ਨੂੰ ਪਤਾ ਹੀ ਨਹੀਂ ਸੀਗਾ ਇਹ ਕਹਿਣੀਆਂ ਹੁੰਦੀਆਂ ਨੇ ਗੱਲਾਂ। ਕਦੇ ਆਏ ਹੋਣ ਇੱਥੇ, ਪਤਾ ਹੋਵੇ ਉਹਨਾਂ ਨੂੰ। ਉਹ ਤਾਂ ਮਤਲਬ ਐਂ ਕਹਿ ਦਿੰਦੇ ਨੇ ਵੀ ਤੁਸੀਂ ਜੇ ਲਾਲ ਮਿਰਚਾਂ ਮਹਿੰਗੀਆਂ ਵੇਚਦੇ ਨੇ ਤੇ ਹਰੀਆਂ ਕਿਉਂ ਬੀਜਦੇ ਹੋ? ਸਿੱਧੀਆਂ ਲਾਲ ਹੀ ਬੀਜਿਆ ਕਰੋ, ਐਂ ਕਹਿ ਦਿੰਦੇ ਨੇ। ਆਹ ਤਾਂ ਸਾਡੇ ਖੇਤੀ ਮੰਤਰੀ ਸੀਗੇ, ਫਿਰ ਕਿੱਥੋਂ ਆਪਾਂ ਖੇਤੀ ਦੀ ਸੰਭਾਲ ਕਰਾ ਲਾਂਗੇ? ਤੁਹਾਡਾ ਪਿਆਰ ਮੈਨੂੰ ਖਿੱਚੀ ਫਿਰਦਾ ਹੈ, ਤੁਹਾਡਾ ਵਿਸ਼ਵਾਸ ਮੇਰੀ ਉਡਾਨ ਹੈ। ਹਜੇ ਕੁਝ ਵੀ ਨਹੀਂ ਹੋਇਆ, ਬਹੁਤ ਗੁੱਸੇ ਪਏ ਨੇ ਹਜੇ ਸਿਸਟਮ ਨਾਲ। ਤਿੰਨ ਪੀੜ੍ਹੀਆਂ ਤੋਂ ਸਾਡੇ ਨਾਲ ਧੋਖੇ ਹੁੰਦੇ ਆਏ ਨੇ, ਤਿੰਨ ਪੀੜ੍ਹੀਆਂ, ਬਚਪਨ, ਜਵਾਨੀ, ਬੁਢਾਪਾ। ਹੁਣ ਆਉਣਗੇ ਇੱਥੇ, ਆਰਡਰ ਕਰ ਦਿੱਤੇ ਗਏ ਨੇ, ਹਰ ਹਫਤੇ ਤਿੰਨ ਪਿੰਡਾਂ 'ਚ ਅਨਾਉਂਸਮੈਂਟ ਕਰਕੇ, ਜਿਵੇਂ ਵੱਡਾ ਪਿੰਡ ਠੀਕਰੀ ਵਾਲਾ, ਆਲੇ ਦੁਆਲੇ ਪਿੰਡਾਂ 'ਚ ਅਨਾਉਂਸਮੈਂਟ ਕਰਕੇ ਡਿਪਟੀ ਕਮਿਸ਼ਨਰ, ਤਹਿਸੀਲਦਾਰ, SDM, ADC ਇੱਥੇ ਬੈਠਣਗੇ। ਮੰਜਾ ਡਾਹ ਲਿਓ, ਰੋਟੀ ਪਾਣੀ ਪੱਖੋਂ ਤਾਂ ਕਹਿਣ ਦੀ ਲੋੜ ਨਹੀਂ, ਸਾਗ ਬਣ ਗਿਆ ਹੋਣਾ ਸਾਰੇ ਘਰਾਂ 'ਚ ਹੀ, ਤੇ ਸਾਗ ਸੂਗ ਮੱਕੀ ਦੀਆਂ ਰੋਟੀਆਂ ਖਵਾ ਕੇ ਉਹਨਾਂ ਨੂੰ ਪੁੱਛਿਓ ਕਿ ਸਾਡੀ ਆ ਰਜਿਸਟਰੀ ਹੈ ਜੀ, ਹੁਣੇ ਕਰ ਦਿਓ। ਇੱਥੇ ਹੀ ਰਜਿਸਟਰੀਆਂ ਹੋਣਗੀਆਂ, ਇੱਥੇ ਘਰੇ। ਔਰ ਜੋ ਮੈਂ ਕਹਿਣਾ ਇਹ ਹੋਊਗਾ। ਪਹਿਲਾਂ ਹੁੰਦਾ ਸੀ, ਮੈਨੂੰ ਬਜ਼ੁਰਗ ਦੱਸਦੇ ਹੁੰਦੇ, ਪਹਿਲਾਂ ਹੁੰਦਾ ਸੀ ਵੀ ਬੋਰਡਾਂ ਥੱਲੇ ਰਜਿਸਟਰੀਆਂ ਹੁੰਦੀਆਂ ਸੀ। ਹੁਣ ਉੱਥੇ ਜਾਂਦੇ ਆ, ਮਿਲਦੇ ਹੀ ਨਹੀਂ ਕੋਈ। ਬੁੱਧਵਾਰ ਨੂੰ ਆ ਜਾਓ, ਵੀਰਵਾਰ ਨੂੰ ਆ ਜਾਓ। ਹੁਣ ਬੁੱਧਵਾਰ ਵੀਰਵਾਰ ਨਹੀਂ, ਹੁਣ ਬੁੱਧਵਾਰ ਤੇ ਵੀਰਵਾਰ ਨੂੰ ਸਾਡੇ ਕੋਲੇ ਆਇਆ ਕਰੋ ਇੱਥੇ। ਬਹੁਤ ਹੋ ਗਿਆ। ਹੁਣ ਲੋਕਾਂ ਦੀ ਸਰਕਾਰ ਹੈ, ਹੁਣ ਉਹ ਸਰਕਾਰ ਹੈ ਜਿੱਥੇ ਮੁੱਖ ਮੰਤਰੀ ਨੂੰ ਹੱਥ ਦੇ ਕੇ ਕੋਈ ਵੀ ਬੰਦਾ ਰੋਕ ਸਕਦਾ। ਮੈਂ ਰੋਕਦਾ, ਆਉਂਦੇ ਹੋਏ ਵੀ ਦੋ ਵਾਰੀ ਰੋਕਿਆ ਮੈਨੂੰ, ਮੈਂ ਰੋਕਿਆ। ਕੋਈ ਮਾਂ ਰੋਕਦੀ ਸੀ, ਮੈਂ ਕਿਹਾ ਕੋਈ ਦੁਆਵਾਂ ਹੀ ਦੇਊਗੀ, ਅਸੀਸਾਂ ਹੀ ਦੇਊਗੀ, ਸਿਰ ਪਲੋਸਣਾ ਕਹਿੰਦੀ ਪੁੱਤ ਤੇਰਾ ਬਸ। ਇਦੂੰ ਵੱਡੀ ਕੋਈ ਹੋ ਸਕਦੀ ਹੈ ਅਸੀਸ ਮਾਂ ਦੀ ਅਸੀਸ ਤੋਂ? ਪਰ ਇੱਕ ਗੱਲ ਮੈਂ ਤੁਹਾਨੂੰ ਇਹ ਵੀ ਕਹੂੰਗਾ, ਕਿ ਅਰਦਾਸ ਕਰਿਆ ਕਰੋ ਗੁਰੂ ਸਾਹਿਬ ਮੂਹਰੇ ਕਿ ਪੰਜਾਬ ਨੂੰ ਐਸੇ ਤਰ੍ਹਾਂ ਹੀ ਹੁਣ ਤਰੱਕੀ ਦੇ ਲੀਹਾਂ ਤੇ ਤੋਰੀ ਚੱਲੀ, ਕਿਉਂਕਿ ਮੈਂ ਅੰਨਾ ਤੇ ਤਿਲਕਣ ਰਸਤਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਉਹ ਹੱਥ ਪਕੜਨ ਵਾਲਾ ਹੈ, ਧੱਕੇ ਦੇਣ ਵਾਲੇ ਤਾਂ ਬਹੁਤ ਨੇ। ਸੋ ਤੁਹਾਡਾ ਵਿਸ਼ਵਾਸ ਮੇਰਾ ਇਰਾਦਾ ਹੈ। ਜਿਹੜੇ ਇਰਾਦਿਆਂ ਨਾਲ, ਜਿਹੜੀ ਦਲੇਰੀ ਨਾਲ ਮੈਂ ਫੈਸਲੇ ਲੈਣਾ, ਉਹ ਤਾਂ ਲੈਣਾ ਕਿਉਂਕਿ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ ਵੀ ਇਹ ਤੋਂ ਉਮੀਦ ਹੈ। ਜਿਸ ਤਰ੍ਹਾਂ ਸਟੇਟ ਸੈਕਟਰੀ ਸਾਹਿਬ ਨੇ ਕਿਹਾ, ਬਹੁਤ ਉਮੀਦਾਂ ਨੇ, ਉਮੀਦਾਂ ਨੇ, ਇਕੱਠੇ ਰਲ ਕੇ ਪੂਰੇ ਕਰਾਂਗੇ। ਬਹੁਤ ਸਾਰੇ ਇੰਡਸਟਰੀ ਵਾਲੇ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਕਹਿੰਦੇ ਪੰਜਾਬ 'ਚ ਹੁਣ ਉਹ ਦੂਜਾ ਕੰਮ ਬੰਦ ਹੋ ਗਿਆ ਪੈਸਿਆਂ ਵਾਲਾ। ਪਹਿਲਾਂ ਇੰਡਸਟਰੀ ਵਾਲੇ ਆਉਂਦੇ ਸੀ, ਫੈਕਟਰੀਆਂ ਵਾਲੇ ਆਉਂਦੇ ਸੀ, ਫੈਕਟਰੀ ਲਾਉਣੀ ਹੈ ਜੀ, 2000 ਮੁੰਡੇ ਕੁੜੀਆਂ ਨੂੰ ਕੰਮ ਦੇ ਦਾਂਗੇ। ਮੂਹਰੋਂ ਜਵਾਬ ਮਿਲਦਾ ਸੀ, 2000 ਨੂੰ ਛੱਡੋ, ਸਾਨੂੰ ਕੀ ਦਿਓਗੇ ਦੱਸੋ। ਉਹ ਚਲੇ ਜਾਂਦੇ ਸੀ ਮੁੜ ਕੇ ਵਾਪਸ। ਪਹਿਲਾਂ ਫੈਕਟਰੀਆਂ ਵਾਲੇ ਆਉਂਦੇ ਸੀ, ਦੋ ਪਰਿਵਾਰਾਂ ਨਾਲ ਸਮਝੌਤੇ ਕਰਨ ਆਉਂਦੇ ਸੀ, ਇੱਕ ਮਹਿਲਾਂ ਵਾਲੇ, ਇੱਕ ਆ ਬੱਸਾਂ ਵਾਲੇ, ਦੋ ਪਰਿਵਾਰਾਂ ਨਾਲ ਸਮਝੌਤਾ ਹੁੰਦਾ ਸੀ। ਹੁਣ ਫੈਕਟਰੀਆਂ ਵਾਲੇ ਆਉਂਦੇ ਨੇ, ਉਹ ਦੋ ਪਰਿਵਾਰਾਂ ਨਾਲ ਨਹੀਂ, ਉਹ ਭਗਵੰਤ ਮਾਨ ਨਾਲ ਵੀ ਨਹੀਂ, ਪੰਜਾਬ ਦੀ 3 ਕਰੋੜ ਜਨਤਾ ਨਾਲ ਸਮਝੌਤਾ ਕਰਕੇ ਜਾਂਦੇ ਨੇ ਕਿ ਤੁਹਾਡੇ ਵਾਸਤੇ ਕੰਮ ਕਰਾਂਗੇ ਅਸੀਂ। ਆਹ ਫਰਕ ਹੈ ਬਸ, ਆਹ ਫਰਕ। ਔਰ ਨਾਲ ਨਾਲ ਫੈਕਟਰੀਆਂ ਨੂੰ ਪਹਿਲਾਂ ਦੱਸਤਾ, ਸਾਡਾ ਪਾਣੀ, ਸਾਡੀ ਹਵਾ ਤੇ ਸਾਡੀ ਧਰਤੀ ਖਰਾਬ ਨਹੀਂ ਕਰਨੀ। ਜਿਹੜੇ ਜਿਹੜੇ ਕਾਨੂੰਨ ਬਣੇ ਨੇ ਉਹਨਾਂ ਨੂੰ ਫੋਲੋ ਕਰ ਲਓ, ਅਸੀਂ ਤੁਹਾਨੂੰ ਦੂਜੇ ਪਾਸਿਓਂ ਘਟਾ ਦਾਂਗੇ ਟੈਕਸ, ਪਰ ਵਾਤਾਵਰਨ ਖਰਾਬ ਦੂਸ਼ਿਤ ਕਰਨ ਵਾਸਤੇ ਨਹੀਂ ਅਸੀਂ ਤੁਹਾਨੂੰ ਇੱਥੇ ਬੁਲਾਉਂਦੇ। ਜਦੋਂ ਮੇਰੇ ਹੱਥ 'ਚ ਕੁਝ ਹੁੰਦਾ ਮੈਂ ਉਦੋਂ ਫੈਸਲਾ ਲੈ ਲੈਣਾ। ਜੇ ਮੈਂ ਵੈਸੇ ਹੀ ਤੱਤ ਪੜੱਤ 'ਚ ਹੀ ਫੈਸਲਾ ਲੈ ਲਾਂ, ਬਾਅਦ ਚੋਂ ਕੋਰਟ ਜਾ ਵੜਨ, ਕੋਰਟ ਕਹਦੇ ਵੀ ਇਹ ਕਿਵੇਂ ਕਰਤਾ, ਫਿਰ ਮੈਂ ਕੀ ਕਰੂੰਗਾ? ਸੋ ਥੋੜਾ ਜਿਹਾ ਕਈ ਵਾਰੀ ਕਈ ਫੈਸਲੇ ਲੈਣ ਨੂੰ ਟਾਈਮ ਲੱਗ ਜਾਂਦਾ, ਥੋੜਾ ਜਿਹਾ ਸਬਰ ਰੱਖਿਓ ਬਸ, ਥੋੜਾ ਜਿਹਾ ਮੈਨੂੰ ਟਾਈਮ ਦੇ ਦਿਓ। ਹਜੇ ਤਾਂ 10 ਮਹੀਨੇ ਹੋਏ ਨੇ, 10 ਮਹੀਨਿਆਂ 'ਚ ਝਲਕਾਰਾ ਜਿਹਾ ਤਾਂ ਪੈਣ ਲੱਗ ਗਿਆ ਨਾ ਪੰਜਾਬ ਦਾ, ਵਧੀਆ ਪੰਜਾਬ ਦਾ। ਅਗਲੇ ਐਸੇ 2023 ਚ ਚਮਕਾਰਾ ਵੀ ਪੈਣ ਲੱਗ ਜੂਗਾ, ਚਮਕਣ ਲੱਗ ਜੂਗਾ ਪੰਜਾਬ 2023 ਚ। ਜਦੋਂ ਸਕੂਲ ਦੇਖੋਗੇ, ਜਦੋਂ ਮੁਹੱਲਾ ਕਲੀਨਿਕ ਦੇਖੋਗੇ, ਜਦੋਂ ਹਸਪਤਾਲ ਦੇਖੋਗੇ, ਜਦੋਂ ਕਾਲਜ ਦੇਖੋਗੇ, ਜਦੋਂ ਮੁੰਡਿਆਂ ਨੂੰ ਕੰਮ ਤੇ ਜਾਂਦਾ ਦੇਖੋਗੇ, ਉਦੋਂ ਆਪਣਾ ਪੰਜਾਬ ਦਾ ਸਮਝ ਲਓ ਲੀਹ ਤੇ ਚੜ ਗਿਆ। ਇੰਨਾ ਕੁ ਮੇਰਾ ਗੁਰੂ ਮਹਾਰਾਜ ਅੱਗੇ ਵੀ ਅਰਦਾਸ ਹੈ। ਆ ਮਾਵਾਂ ਭੈਣਾਂ ਬੈਠੀਆਂ, ਮੈਨੂੰ ਪਤਾ ਹੈ ਇਸ ਫੰਕਸ਼ਨ 'ਚ ਸਭ ਤੋਂ ਵੱਧ ਮਾਵਾਂ ਭੈਣਾਂ ਆਉਂਦੀਆਂ ਨੇ, ਆਉਣਾ ਵੀ ਚਾਹੀਦਾ ਹੈ। ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦਾ। ਆਇਆ ਕਰੋ, ਆ ਕੇ ਸੁਣਿਆ ਕਰੋ ਸਾਰਿਆਂ ਨੂੰ। ਕੱਲ੍ਹ ਨੂੰ ਵੀ ਆਉਣਗੇ ਮਾਣਯੋਗ ਹਰੇਕ ਪਾਰਟੀ ਦੇ ਲੀਡਰ ਆਉਣਗੇ। ਹਾਰ ਜਿੱਤ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਆ ਉਹਨਾਂ ਦੇ ਵਿਚਾਰ ਸੁਣੋ, ਉਹ ਕੀ ਕਹਿੰਦੇ ਨੇ, ਕੀ ਪਤਾ ਕੋਈ ਵਧੀਆ ਆਈਡੀਆ ਹੀ ਵਧੀਆ ਮਿਲ ਜੇ। ਸਿੱਖਣ ਵਾਸਤੇ ਕਿਤੇ ਜਿੱਥੇ ਮਰਜ਼ੀ ਜਾਣਾ ਪੈ ਜੇ, ਸਿੱਖਣ ਜਾਓ, ਸਿੱਖਿਆ ਜਿੱਥੋਂ ਮਰਜ਼ੀ ਮਿਲ ਜੇ ਲੈ ਲੈਣੀ ਚਾਹੀਦੀ ਹੈ। ਸੋ ਮੈਂ ਇੱਕ ਮੇਰਾ ਪਰਮਾਤਮਾ ਅੱਗੇ ਅਰਦਾਸ ਹੈ, ਜਾਣਾ ਦੁਨੀਆ ਤੇ ਸਭ ਨੇ, ਦੁਨੀਆ ਤੋਂ ਸਭ ਨੇ ਜਾਣਾ ਹੈ, ਪਰ ਮੈਂ ਇਹੀ ਅਰਦਾਸ ਕਰਦਾ, ਪਰਮਾਤਮਾ ਮੇਰੇ ਇੰਨਾ ਮੈਨੂੰ ਬਲ ਬਖਸ਼ੀ, ਇੰਨੀ ਕੁ ਮੈਨੂੰ ਬੁੱਧੀ ਬਖਸ਼ੀ ਕਿ ਜਿਹੜੇ ਬਜ਼ੁਰਗ ਬੈਠੇ ਆ ਮੇਰੇ ਦਾਦੇ ਦੇ ਹਾਣ ਦੇ, ਉਹ ਘੱਟੋ ਘੱਟ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਦੀਆਂ ਅੱਖਾਂ ਨਾਲ ਇਹ ਵੇਖ ਜਾਣ ਕਿ ਸਾਡਾ ਪਰਿਵਾਰ ਲੀਹ ਤੇ ਚੜ੍ਹ ਗਿਆ, ਸਾਡਾ ਪੰਜਾਬ ਲੀਹ ਤੇ ਚੜ੍ਹ ਗਿਆ। ਜਾਂਦੇ ਜਾਂਦੇ ਦੇਖ ਦੇਖ ਜਾਣ ਬਸ। ਆਹ ਮੇਰੀ ਤਮੰਨਾ ਹੈ। ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਿਸ਼ ਨਹੀਂ ਚੱਲਣੀ। ਫੌਜ ਭਰਤੀ ਹੋ, ਜਿਸ ਤਰ੍ਹਾਂ ਜੇਜੀ ਸਾਹਿਬ ਨੇ ਕਿਹਾ, ਪੁਲਿਸ ਦੇ ਵਿੱਚ ਵੀ ਅਸੀਂ ਭਰਤੀ ਪਹਿਲਾਂ ਹੀ ਦੱਸਤਾ ਸੀ ਕਿ ਜਨਵਰੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂ ਹਰੇਕ ਸਾਲ, ਮਈ ਜੂਨ ਚ ਲਿਖਤੀ ਪੇਪਰ, ਅਗਸਤ ਚ ਉਹਦਾ ਰਿਜ਼ਲਟ, ਅਕਤੂਬਰ ਚ ਫਿਜ਼ੀਕਲ ਟੈਸਟ, ਨਵੰਬਰ ਚ ਰਿਜ਼ਲਟ, ਦਸੰਬਰ ਚ 2200, ਹਰੇਕ ਸਾਲ 2100 ਤੇ 2200, 1800 ਜਿਹੜੇ ਪੁਲਿਸ ਦੇ ਜਵਾਨ ਤੇ 300 ਸਬ ਇੰਸਪੈਕਟਰ ਹਰ ਸਾਲ ਭਰਤੀ ਕੀਤੇ ਜਾਣਗੇ। ਹੁਣੇ ਤੋਂ ਤਿਆਰੀ ਕਰ ਲਓ। ਉਹਦੇ ਨਾਲ ਕੀ ਹੋਊਗਾ? ਮੁੰਡੇ ਤਿਆਰੀ ਕਰਨਗੇ, ਗਰਾਊਂਡ 'ਚ ਭੱਜਣਗੇ, ਜਿਹੜਾ ਬੁਰੀ ਸੰਗਤ ਜਾਣ ਦਾ ਵੇਲਾ ਜਾਂ ਹੁੰਦਾ ਉਹ ਲੰਘ ਜੂ ਉਹਨਾਂ ਦਾ, ਉਹ ਨਾਲ ਸਰੀਰ ਨੂੰ ਪਿਆਰ ਹੋਊਗਾ, ਮਾਂ ਵੀ ਘਿਓ ਪਾਊਗੀ, ਪੁੱਤ ਪੁਲਿਸ 'ਚ ਭਰਤੀ ਹੋਣਾ, ਸਰੀਰ ਬਣਾ, ਉਹ ਨਸ਼ਿਆਂ ਤੋਂ ਬਚਣਗੇ, ਉਹ ਇੱਧਰ ਉੱਧਰ ਗੈਰ ਸਮਾਜਿਕ ਕੰਮਾਂ ਤੋਂ ਬਚਣਗੇ ਤੇ ਅਸੀਂ ਉਹਨਾਂ ਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ, ਸਾਡਾ ਫਰਜ਼ ਬਣਦਾ ਹੈ। ਸੋ ਇਸ ਕਰਕੇ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੇ ਕਦਮ ਚਿੰਨ੍ਹਾਂ ਨੂੰ, ਮੈਂ ਤਾਂ ਕਹਿੰਦਾ ਉਹਨਾਂ ਦੇ ਜੇ ਕਦਮ ਚਿੰਨ੍ਹਾਂ ਤੇ 0.01% ਵੀ ਚੱਲ ਲਈਏ ਨਾ, ਤਾਂ ਵੀ ਬਹੁਤ ਕੁਝ ਸੁਧਰ ਜੂਗਾ। ਉਹ ਤਾਂ ਬੜੇ ਵੱਡੇ ਬੰਦੇ ਸੀ ਜੀ, ਆਪਾਂ ਤਾਂ ਉਹਨਾਂ ਦੀ ਰੀਸ, ਆਪਾਂ ਤਾਂ ਪੈਰਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ। ਉਹ ਬਹੁਤ ਵੱਡੇ ਬੰਦੇ ਸੀ, ਉਹ ਬਹੁਤ ਵੱਡੀਆਂ ਸੋਚਾਂ ਲੈ ਕੇ ਤੁਰੇ ਸੀ। ਸੋ ਆਪਣੇ ਕੋਲ ਤਾਂ ਸੇਵਾ ਸਿੰਘ ਠੀਕਰੀਵਾਲਾ ਜੀ, ਉਹਨਾਂ ਦੀਆਂ ਸੋਚਾਂ ਨੇ, ਸਾਡੇ ਕੋਲੇ ਬਹੁਤ ਪੰਜਾਬ ਕੋਲੇ ਖਜ਼ਾਨੇ ਪਏ ਨੇ ਇਨਕਲਾਬ ਦੇ।
ਸੋ ਆਓ ਆਪਾਂ ਇਕੱਠੇ ਹੋ ਕੇ, ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, ਪੰਜਾਬ 'ਚ ਥੋੜੀ ਜਿਹੀ ਕਮੀ ਹੈ, ਉਹ ਵੀ ਹੁਣ ਪੂਰੀ ਕਰ ਦਈਏ। ਪੰਜਾਬੀ ਜਿਹੜੇ ਨੇ, ਇਹ ਕਿਹਾ ਜਾਵੇ ਕਿ ਜਿੱਥੇ ਪੰਜਾਬੀ ਪਹੁੰਚ ਗਿਆ, ਸਮਝ ਲਓ ਤਰੱਕੀ ਆ ਗਈ, ਸਮਝ ਲਓ ਹਰਿਆਲੀ ਆ ਗਈ, ਸਮਝ ਲਓ ਆ ਗਈਆਂ ਰੌਣਕਾਂ ਜਿੱਥੇ ਪੰਜਾਬੀ ਪਹੁੰਚ ਗਏ। ਮਿਹਨਤੀ ਕੌਮ ਹੈ, ਧਰਤੀ ਆਪਣੀ ਬਹੁਤ ਜਿਹੜੀ ਹੈ ਉਪਜਾਊ ਹੈ, ਸੋ ਜੋ ਮਰਜ਼ੀ ਬੀਜ ਲਓ। ਬਸ ਇਹੀ ਹੈ, ਇੱਕ ਕਮੀ ਸੀ, ਸੱਚੀ ਨੀਤ ਵਾਲੇ ਲੀਡਰ ਨਹੀਂ ਸੀਗੇ। ਹੁਣ ਪ੍ਰਮਾਤਮਾ ਬਲ ਬਖਸ਼ੇ, ਬੁੱਧੀ ਬਖਸ਼ੇ, ਹੁਣ ਤੁਸੀਂ ਆਪਦੀ ਸਰਕਾਰ ਚੁਣ ਲਈ। ਸਾਡੇ ਵੱਲੋਂ ਕੋਈ ਕਮੀ ਹੋਵੇ, ਮੋਢਾ ਫੜ ਕੇ ਰੋਕ ਲਿਓ ਵੀ ਕਾਕਾ ਇੱਥੇ ਗਲਤ ਹੈ, ਇਹਨੂੰ ਐਂ ਕਰ, ਕਿਉਂਕਿ ਅਸੀਂ ਕਿਹੜਾ ਕੋਈ ਮਾਫੀਆ ਪੈਦਾ ਕਰਨਾ ਹੈ, ਅਸੀਂ ਕਿਹੜਾ ਕੋਈ ਰਿਸ਼ਤੇਦਾਰਾਂ ਨੂੰ ਠੇਕੇ ਦੇਣੇ ਨੇ, ਅਸੀਂ ਤਾਂ ਤੁਹਾਡੇ ਨਾਲ ਕੰਮ ਕਰਨਾ ਹੈ। 1 ਰੁਪਿਆ ਵੀ ਪੰਜਾਬ ਦਾ ਬਚਦਾ ਹੋਵੇ, ਮੈਂ ਕਹਿੰਦਾ ਜੀ ਮੇਰੇ ਸਾਈਨ ਕਰਾ ਲਓ, 1 ਰੁਪਿਆ ਬਚਾ ਲਓ, ਇਹ 1 ਰੁਪਿਆ ਵੀ ਕਿਤੇ ਕੰਮ ਆ ਜਾਊਗਾ। ਕਿਉਂਕਿ ਲੱਖ ਹੰਕਾਰ ਨਾ ਕਰੇ, ਜਿਹੜਾ ਲੱਖ ਹੈ ਨਾ, ਉਹ ਹੰਕਾਰ ਨਾ ਕਰੇ ਵੀ ਮੈਂ ਲੱਖ ਹਾਂ। ਜੇ ਉਹ 'ਚੋਂ 1 ਰੁਪਿਆ ਕੱਢ ਦਈਏ, ਉਹ ਲੱਖ ਨਹੀਂ ਰਹਿੰਦਾ, ਉਹ 99,999 ਬਣ ਜਾਂਦਾ। 1 ਰੁਪਈਏ ਦਾ ਵੀ ਮੁੱਲ ਹੈ, ਮੁੱਲ ਹੈ ਇੱਥੇ 1 ਰੁਪਈਏ ਦਾ। ਸੋ ਇਸ ਕਰਕੇ ਹਰ ਇੱਕ ਨੂੰ ਪਿਆਰ ਸਤਿਕਾਰ ਮਿਲੂਗਾ, ਜਿਹੜੇ ਮਰਜ਼ੀ ਸਮਾਜ ਚੋਂ ਤੁਸੀਂ ਸੰਬੰਧ ਰੱਖਦੇ ਹੋ, ਸਭ ਨੂੰ ਮਾਨ ਸਨਮਾਨ ਮਿਲੂਗਾ। ਇੱਕੋ ਜਿਹਾ ਉਹੀ ਸਕੂਲ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਤੁਹਾਡੇ ਵੀ ਪੜ੍ਹਨਗੇ, ਜਿੱਥੇ ਅਮੀਰਾਂ ਦੇ ਬੱਚੇ ਪੜ੍ਹਦੇ ਉੱਥੇ ਗਰੀਬਾਂ ਦੇ ਵੀ ਪੜ੍ਹਨਗੇ। ਇੱਕੋ ਹੀ ਕਿਤਾਬ ਮਿਲੂਗੀ, ਇੱਕੋ ਹੀ ਬੈਂਚ ਮਿਲੂਗਾ ਤੇ ਇੱਕੋ ਹੀ ਟੀਚਰ ਮਿਲਣਗੇ। ਅੱਗੇ ਉਹਨਾਂ ਦੀ ਅੱਗੇ ਤੇਰੇ ਭਾਗ ਲੱਛੀਏ ਕਿ ਉਹ ਕਿੰਨਾ ਕੁ ਪੜ੍ਹਦੇ ਨੇ ਤੇ ਅੱਗੇ ਜਾ ਕੇ ਤਰੱਕੀਆਂ ਕਰਦੇ ਨੇ। ਸੋ ਮੈਂ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ ਤੇ ਉਹਨਾਂ ਤੋਂ ਇਹ ਅਰਦਾਸ ਕਰਦਾ ਕਿ ਉਹਨਾਂ ਤੋਂ ਮੈਨੂੰ ਬਲ ਮਿਲੇ ਕਿ ਜਨਤਾ ਦੀ ਸੇਵਾ 'ਚ ਕੋਈ ਕਮੀ ਨਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨੇ ਦੇਰ ਤੋਂ ਇੱਥੇ ਬੈਠੇ ਹੋ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਬਹੁਤ ਬਹੁਤ ਮਿਹਰਬਾਨੀ, ਆਸ਼ੀਰਵਾਦ ਰੱਖਿਓ। ਔਰ ਜਿੱਥੇ ਮਾਵਾਂ ਦਾ ਤੇ ਭੈਣਾਂ ਦਾ ਆਸ਼ੀਰਵਾਦ ਆ ਜੇ, ਉੱਥੇ ਕੋਈ ਵੀ ਜਿਹੜੀ ਮੰਜ਼ਿਲ ਹੈ ਉਹ ਫਤਿਹ ਕਰੇ ਬਿਨਾਂ ਰਹਿ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।